ਲੋਕ ਸਭਾ ਪਟਿਆਲਾ ਹਲਕਾ ਤੋਂ NK ਸ਼ਰਮਾ ਦੇ ਘਰ ਪਹੁੰਚੇ ਆ, ਕਿਉਂਕਿ ਸਵੇਰੇ ਸਵੇਰੇ ਮਾਰਨਿੰਗ ਤਿਆਰ ਹੁੰਦੇ ਨੇ, ਪਿੰਡਾਂ 'ਚ ਜਾਂਦੇ ਨੇ।
ਨਾਭੇ ਕੇ ਵਾਸਤੇ ਕਿਸਕੇ ਪਾਸ?
ਇੱਕ ਦਿਨ ਬਾਕੀ ਆ, ਕੱਲ੍ਹ ਨੂੰ ਚੋਣ ਪ੍ਰਚਾਰ ਚਾਰ ਵਜੇ ਬੰਦ ਹੋ ਜਾਣਾ। ਅੱਡੀ ਚੋਟੀ ਦਾ ਜ਼ੋਰ ਆ ਜਿਹੜਾ ਉਹ ਉਮੀਦਵਾਰਾਂ ਵੱਲੋਂ ਲਗਾਇਆ ਜਾ ਰਿਹਾ। ਪਿਛਲੇ ਦਿਨ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਵਿਸ਼ਾਲ ਰੈਲੀ ਜਿਹੜੀ ਪਟਿਆਲਾ ਦੇ ਵਿੱਚ ਕੀਤੀ ਗਈ ਆ। ਕਿਤੇ ਨਾ ਕਿਤੇ ਰੁੱਖ ਆ ਜਿਹੜਾ ਹੁਣ ਕਹਿੰਦੇ ਲੋਕਾਂ ਦਾ ਅਕਾਲੀ ਦਲ ਦੇ ਵੱਲ ਝੁਕਾਅ ਕਰਦਾ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਬਾਕੀ ਗੱਲਬਾਤ ਕਰਦੇ ਆ, ਉਮੀਦਵਾਰ ਨੇ NK ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਅਕਾਲੀ ਦਲ ਕਹਿੰਦੇ ਦਿਨੋਂ ਦਿਨ ਪਕੜ ਕਰਦਾ ਜਾ ਰਿਹਾ ਕਿਤੇ ਨਾ ਕਿਤੇ?
ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼, ਔਰ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਲੀਡਰ ਸਾਹਿਬਾਨ ਦਾ, ਵਰਕਰ ਸਾਹਿਬਾਨ ਦਾ, ਸਾਡੇ ਐਸਜੀਪੀਸੀ ਮੈਂਬਰ, ਸਾਡੇ ਹਲਕਾ ਇੰਚਾਰਜ ਦਾ, ਜਿਨ੍ਹਾਂ ਨੇ ਚਾਲੀ ਦਿਨ ਲਗਾਤਾਰ ਛਿਆਲੀ ਡਿਗਰੀ ਟੈਂਪਰੇਚਰ ਦੇ ਅੰਦਰ ਮਿਹਨਤ ਕਰੀ ਔਰ ਬੜੀ ਜ਼ਬਰਦਸਤ ਕੰਪੇਨ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੋਈ। ਔਰ ਤੁਸੀਂ ਦੇਖੋ ਵੀ ਲੱਖਾਂ ਦਾ ਇਕੱਠ ਉਸ ਰੈਲੀ 'ਚ ਹੋਣਾ ਔਰ ਅਠਤਾਲੀ ਡਿਗਰੀ ਟੈਂਪਰੇਚਰ ਹੋਣ ਦੇ ਬਾਵਜੂਦ ਲੋਕਾਂ ਦਾ ਤਿੰਨ ਤਿੰਨ ਘੰਟੇ, ਚਾਰ ਘੰਟੇ ਰੈਲੀ 'ਚ ਬੈਠਿਆ ਰਹਿਣਾ, ਇਸ ਗੱਲ ਦਾ ਸੰਕੇਤ ਆ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਅੰਦਰ ਵਾਪਸ ਆ ਰਿਹਾ ਔਰ ਆਪਾਂ ਬਹੁਤ ਵੱਡੀ ਜਿੱਤ ਆ ਜਿਹੜੀ ਪ੍ਰਾਪਤ ਕਰ ਰਹੇ ਹਾਂ। ਤੁਸੀਂ ਦੇਖੋ ਵੀ ਅਸੀਂ ਆਪਣੇ ਵਿਰੋਧੀਆਂ ਨੂੰ ਕਿਸੇ ਕੰਪੇਨ 'ਚ ਰਲਣ ਹੀ ਨਹੀਂ ਦਿਆ, ਔਰ ਵਿਰੋਧੀ ਜਿਹੜੇ ਘੱਟ ਅਸੈਸ ਕਰਦੇ ਤੇ ਜਦੋਂ ਸਾਡੀਆਂ ਰੈਲੀਆਂ ਹੋਈਆਂ, ਮੀਟਿੰਗਾਂ ਹੋਈਆਂ, ਚੜ੍ਹਾਈ ਹੋਈ, ਉਹਨਾਂ ਨੂੰ ਹੱਥਾਂ ਪੈਰਾਂ ਦੀ ਹੋ ਗਈ। ਦੇਖੋ ਤੁਸੀਂ, ਜਿਹੜੇ ਮਹਿਲਾਂ ਵਾਲੇ ਮਹਿਲਾਂ 'ਚ ਬੈਠ ਕੇ ਇਲੈਕਸ਼ਨ ਲੜਦੇ ਤੇ ਨਾ ਕਦੇ ਵੋਟ ਮੰਗਣ ਜਾਂਦੇ ਤੇ ਨਾ ਵੋਟਾਂ ਤੋਂ ਬਾਅਦ ਧੰਨਵਾਦ ਕਰਨ ਜਾਂਦੇ ਤੇ ਨਾ ਕੋਈ ਕਾਰਗੁਜ਼ਾਰੀ, ਉਹਨਾਂ ਨੂੰ ਜਦੋਂ ਹੱਥਾਂ ਪੈਰਾਂ ਦੀ ਹੋਈ, ਉਹਨਾਂ ਨੂੰ ਪ੍ਰਧਾਨ ਮੰਤਰੀ ਨੂੰ ਬੁਲਾ ਕੇ ਉਹਦਾ ਸਹਾਰਾ ਜਿਹੜਾ ਲੈਣਾ ਪਿਆ। ਮੇਰੀ ਪਹਿਲੀ ਅਚੀਵਮੈਂਟ ਤਾਂ ਇਹੀ ਸੀਗੀ। ਚਲੋ ਪ੍ਰਧਾਨ ਮੰਤਰੀ ਸਾਹਿਬ ਵੀ ਕੋਈ ਕਾਰਨਾਮਾ ਨਹੀਂ ਦਿਖਾ ਸਕੇ। ਫਿਰ ਕਾਂਗਰਸ ਵਾਲਿਆਂ ਨੇ ਤੁਸੀਂ ਦੇਖੋ ਵੀ ਉਸ ਪ੍ਰਿਯੰਕਾ ਗਾਂਧੀ ਨੂੰ ਬੁਲਾਇਆ ਜਿਸ ਦੀ ਦਾਦੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਿਆ ਤਾ, ਜਿਸਕੇ ਬਾਪ ਨੇ ਕਿਹਾ ਥਾ ਕਿ ਜਬ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ, ਉਹਨੂੰ ਬੁਲਾਇਆ, ਉਹ ਵੀ ਪੰਜ ਸੱਤ ਸੌ ਤੋਂ ਵੱਧ ਇਕੱਠ ਨਹੀਂ ਕਰ ਸਕੀ। ਹੁਣ ਉਹ ਰਾਹੁਲ ਗਾਂਧੀ ਨੂੰ ਬੁਲਾ ਕੇ ਜਿਹੜਾ ਆਪਣੀ ਮਾੜੀ ਮੋਟੀ ਲੜਖੜਾਂ ਦੀ ਕੰਪੇਨ ਆਖਰੀ ਹਮਲਾ ਮਾਰਨੇ ਦੀ ਕੋਸ਼ਿਸ਼ ਕਰ ਰਹੇ ਆ, ਪਰ ਲੋਕ ਤੁਸੀਂ ਦੇਖ ਲਿਓ ਵੀ ਪੰਜ ਸੱਤ ਸੌ ਤੋਂ ਵੱਧ ਕਿਤੇ ਇਕੱਠੇ ਨਹੀਂ ਹੋ ਰਹੇ। ਜਗ੍ਹਾ ਜਗ੍ਹਾ ਤੇ ਕਾਂਗਰਸ ਦਾ ਵਿਰੋਧ ਆ ਜਿਹੜਾ ਉਹ ਹੋ ਰਿਹਾ। ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਕਿ ਇੱਕ ਸੱਜਣ ਕਾਂਗਰਸ ਦੇ ਉਮੀਦਵਾਰ ਗਾਂਧੀ ਨੂੰ ਪੁੱਛ ਰਹੇ ਸੀਗੇ ਵੀ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਪਹਿਲਾਂ ਕਹਿੰਦੇ ਤੇ ਵੀ ਕਾਂਗਰਸ ਖਤਰਨਾਕ ਆ, ਕਾਂਗਰਸ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਇਆ, ਕਾਂਗਰਸ ਨੇ ਚੁਰਾਸੀ 'ਚ ਕਤਲੇਆਮ ਕਰਵਾਇਆ, ਵੀ ਅੱਜ ਤੁਹਾਡਾ ਕਿਆ ਸਟੈਂਡ ਆ? ਅੱਜ ਕਾਂਗਰਸ ਪਵਿੱਤਰ ਹੋ ਗਈ ਜਾਂ ਕਾਂਗਰਸ ਦੇ ਗੁਨਾਹਾਂ ਦੀ ਤੁਸੀਂ ਮਾਫੀ ਦੇ ਦਿੱਤੀ ਜਾਂ ਤੁਸੀਂ ਖੁਦ ਕਰਪਟ ਹੋ ਗਏ ਜਿਹੜੀ ਕਾਂਗਰਸ ਨੂੰ ਕਰਪਟ ਕਹਿੰਦੇ ਸੀ? ਇੰਨੀ ਜਗ੍ਹਾ ਜਗ੍ਹਾ ਉਹਨਾਂ ਦੇ ਵਰਕਰ, ਉਹਨਾਂ ਦੇ ਲੀਡਰ ਕਾਂਗਰਸ ਦੇ ਕਾਂਗਰਸੀ ਉਮੀਦਵਾਰ ਦਾ ਵਿਰੋਧ ਕਰ ਰਹੇ ਆ, ਬੀਜੇਪੀ ਵਾਲੇ ਬੀਜੇਪੀ ਦਾ ਵਿਰੋਧ ਕਰ ਰਹੇ ਆ। ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਇਕਜੁੱਟ ਹੋ ਕੇ ਚੋਣ ਲੜ ਰਹੀ ਹੈ। ਔਰ ਤੁਸੀਂ ਦੇਖੋ ਵੀ ਕੇਜਰੀਵਾਲ ਦੀ ਮੇਰੇ ਹਲਕੇ 'ਚ ਫੇਰੀ ਹੋਈ ਤੇ ਕੋਈ ਚਰਚਾ ਦਾ ਵਿਸ਼ੇ ਨਹੀਂ ਬਣੀ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਉਸ ਗੱਲ ਦਾ, ਕਿਉਂਕਿ ਇਕੱਠ ਹੀ ਨਹੀਂ ਹੋਏ, ਲੋਕਾਂ ਨੇ ਮੂੰਹ ਨਹੀਂ ਲਾਇਆ। ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਆਪਣੀਆਂ ਜ਼ਮਾਨਤਾਂ ਜ਼ਬਤ ਦੇ ਹੁੰਦੀਆਂ ਦੇਖ ਕੇ ਮੀਡੀਆ ਦੇ ਉੱਤੇ ਹੁਣ ਅਟੈਕ ਕਰ ਰਹੀ ਹੈ।
ਭਗਵੰਤ ਮਾਨ ਦੇ ਜਿਹੜੇ ਰੋਡ ਸ਼ੋਅ ਨੇ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਨੇ, ਹਰ ਇੱਕ ਰੋਡ ਸ਼ੋਅ ਦੇ ਉੱਪਰ ਬਾਦਲ ਪਰਿਵਾਰ ਤੇ ਕਿੱਕਲੀ ਪੇਸ਼ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਨੇ NK ਸ਼ਰਮਾ?
ਇਹ ਹੁਣ ਭਗਵੰਤ ਮਾਨ ਦੇ ਰੋਡ ਸ਼ੋਅ ਨਹੀਂ, ਇਹ ਪੁਲਿਸ ਸ਼ੋਅ ਹੋ ਰਹੇ ਹੈਗੇ ਆ। ਭਗਵੰਤ ਮਾਨ ਪੰਜ ਹਜ਼ਾਰ ਬੰਦਿਆਂ ਦਾ ਕਾਫਲਾ ਪੁਲਿਸ ਦਾ ਲੈ ਕੇ ਫਿਰ ਪੰਜ ਸੌ ਬੰਦਿਆਂ 'ਚ ਰੋਡ ਸ਼ੋਅ ਕਰਦਾ ਹੈਗਾ। ਭਗਵੰਤ ਮਾਨ 'ਚ ਜੇ ਜੁਰਤ ਆ ਨਾ, ਹੁਣ ਹੁਣ ਜਿਸ ਤਰ੍ਹਾਂ ਕਹਿੰਦਾ ਤਾ ਨਾ, ਕੱਲਾ ਕਿਸੇ ਰੋਡ 'ਤੇ ਨਿਕਲ ਕੇ ਦਿਖਾਏ ਤੇ ਲੋਕ ਉਹਨਾਂ ਨੂੰ ਜਵਾਬ ਦੇਣਗੇ। ਅੱਜ ਬੀਬੀਆਂ ਵੇਟ ਕਰ ਰਹੀਆਂ ਵੀ ਕਿੱਥੇ ਆ ਸਾਡਾ ਹਜ਼ਾਰ ਰੁਪਈਆ। ਅੱਜ ਉਹ ਕਰਪਸ਼ਨ ਦੀਆਂ ਗੱਲਾਂ ਕਰਨ ਵਾਲੇ ਜਿਹੜੇ ਇਹਨਾਂ ਦੇ ਕਰਪਟ ਬੰਦੇ ਆ।
ਉਹ ਕਹਿੰਦੇ ਉਹ ਕਹਿੰਦੇ ਅਸੀਂ ਹਜ਼ਾਰ ਰੁਪਏ ਤੋਂ ਗਿਆਰਾਂ ਸੌ ਕਰਨ ਜਾ ਰਹੇ ਨੇ।
ਭਾਜੀ ਇਹ ਬੰਦੇ ਨਾ ਜੀ ਐਡੇ ਚੋਰ ਆਦਮੀ ਆ, ਇਹ ਫਾਰਮੂਲੇ ਲਾਉਂਦੇ ਆ ਵੋਟਾਂ ਪਵਾਉਣ ਦੇ। ਤੇ ਕਿਹਨੇ ਰੋਕਿਆ ਤਾਂ ਪਿਛਲੇ ਢਾਈ ਸਾਲ ਦੇ ਦੌਰਾਨ ਹਜ਼ਾਰ ਰੁਪਈਆ ਦੇਣਗੇ? ਸੋ ਇਹ ਸਿਰਫ ਨਾ ਲੋਕਾਂ ਨੂੰ ਭਰਮਾ ਕੇ ਇੱਕ ਵਾਰੀ ਸਰਕਾਰ ਬਣਾ ਕੇ, ਲੋਕ ਹੁਣ ਇਹਨਾਂ ਦੇ ਝਾਂਸਿਆਂ 'ਚ ਨਹੀਂ ਆਉਂਦੇ। ਲੋਕਾਂ ਨੇ ਇਹਨਾਂ ਨੂੰ, ਤੁਸੀਂ ਦੇਖੋ ਵੀ ਪਿੰਡਾਂ ਤੋਂ ਭਜਾ ਰਹੇ ਆ ਇਹਨਾਂ ਨੂੰ, ਠੱਗੀਆਂ ਮਾਰੀਆਂ ਇਹਨਾਂ ਦੇ ਐਮ ਐਲ ਏ, ਨਸ਼ੇ ਸਰੇਆਮ ਵੇਚ ਰਹੇ ਆ ਇੱਥੇ ਲੋ ਪਟਿਆਲੇ 'ਚ। ਤਾਂ ਮੇਰੇ ਕੋਲ ਕੁਝ ਸਬੂਤ ਆ, ਉਹਨਾਂ ਨੂੰ ਅਥੈਂਟਿਕ ਕਰ ਰਿਹਾ ਹੈਗਾ ਮੈਂ, ਮੇਰੇ ਕੋਲ ਆ ਜਾਣੀ ਅੱਜ ਰਿਪੋਰਟ ਮੇਰੇ ਖਿਆਲ। ਇਹਨਾਂ ਦੇ ਐਮ ਐਲ ਏ ਦੀ ਵੀਡੀਓ ਤੱਕ ਬਣੀ ਹੋਈਆਂ ਨਸ਼ੇ ਵੇਚਦਿਆਂ ਦੀ।
ਮੀਡੀਏ ਦੀ ਆਜ਼ਾਦੀ ਤੇ ਵੱਡਾ ਹਮਲਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ।
ਆਮ ਆਦਮੀ ਪਾਰਟੀ ਨਾ ਜੀ ਬੌਖਲਾਹਟ 'ਚ ਆ ਗਈ। ਐਕਚੁਅਲੀ ਲੋਕਾਂ ਨੇ ਇੱਕਦਮ ਗੁੱਸਾ ਇਹਨਾਂ ਦੇ ਕੱਟਿਆ, ਨਾ ਇਹਨਾਂ ਨੂੰ ਇਕੱਠ ਹੋ ਰਹੇ, ਨਾ ਇਹਨਾਂ ਨੂੰ ਮੂੰਹ ਲਾ ਰਹੇ, ਇਹਨਾਂ ਦੇ ਗਲ ਪਿੰਡਾਂ ਦੇ ਅੰਦਰ ਪੈ ਰਹੇ। ਜਿਸ ਤਰ੍ਹਾਂ ਕਿਸਾਨਾਂ ਦੇ ਇਹਨਾਂ ਨੇ ਗੋਲੀਆਂ ਮਰਵਾਈਆਂ ਉੱਥੇ ਅਮਿਤ ਸ਼ਾਹ ਦੇ ਗੋਡਿਆਂ ਥੱਲੇ ਲੱਗ ਕੇ। ਸੋ ਇਹ ਬਹੁਤ ਬੁਰੀ ਤਰ੍ਹਾਂ ਐਕਸਪੋਜ਼ ਹੋਈਆਂ। ਕਰਪਸ਼ਨ ਚਰਮ ਸੀਮਾ 'ਤੇ, ਲੱਖ ਲੱਖ ਰੁਪਈਆ ਰਜਿਸਟਰੀਆਂ ਦੀ ਰਿਸ਼ਵਤ ਲਈ ਜਾ ਰਹੀ ਆ, ਪੰਜ ਪੰਜ ਹਜ਼ਾਰ ਰੁਪਈਆ ਫਰਦਾਂ ਦਾ ਲਿਆ ਜਾ ਰਿਹਾ। ਆਮ ਆਦਮੀ ਪਾਰਟੀ, ਆਮ ਜਿਹੜਾ ਬੰਦਾ ਆ ਉਹਨੂੰ ਤਾਂ ਨਾ ਇਨਸਾਫ ਮਿਲ ਰਿਹਾ ਹੈਗਾ, ਨਾ ਇਲਾਜ ਕਰਵਾ ਸਕ ਰਿਹਾ। ਸੋ ਲੋਕਾਂ ਦਾ ਜਿਹੜਾ ਗੁੱਸਾ ਨਾ ਬਹੁਤ ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਖਿਲਾਫ ਫੁੱਟਿਆ, ਮੀਡੀਆ ਨੇ ਉਹਨੂੰ ਦਿਖਾਇਆ। ਸੋ ਅੱਜ ਇਹ ਮੀਡੀਆ ਦੇ ਉੱਤੇ ਅਟੈਕ ਕਰ ਰਹੇ ਆ। ਮੈਂ ਸਮਝਦਾ ਕਿ ਬਹੁਤ ਵੱਡਾ ਡੈਮੋਕ੍ਰੇਸੀ ਦਾ ਕਤਲ ਆ, ਐਮਰਜੈਂਸੀ ਵਰਗੇ ਹਾਲਾਤ ਪੰਜਾਬ 'ਚ ਲੱਗੇ ਹੋਏ ਆ। ਸੋ ਸ਼੍ਰੋਮਣੀ ਅਕਾਲੀ ਦਲ ਇੱਕ ਸਮਾਜਿਕ ਕਦਰਾਂ ਕੀਮਤਾਂ 'ਤੇ ਪਹਿਰਾ ਦੇਣ ਵਾਲੀ ਪਾਰਟੀ, ਅਸੀਂ ਡਟ ਕੇ ਜਿਹੜਾ ਜੀ ਮੀਡੀਆ ਦੇ ਨਾਲ ਆ, ਜਿਸ ਤਰ੍ਹਾਂ ਉਹਨਾਂ ਨਾਲ ਕੱਲ੍ਹ ਹੋਇਆ।
ਬਿਲਕੁਲ, ਹਮਦਰਦ ਤੇ ਵੀ ਕੇਸ ਦਰਜ ਕੀਤਾ ਗਿਆ, ਜੀ ਮੀਡੀਆ ਬਲੈਕਆਊਟ ਕੀਤਾ ਗਿਆ। ਕਿਸ ਤਰ੍ਹਾਂ ਜਿਹੜਾ ਚੌਥਾ ਥੰਮ ਕਿਸ ਤਰ੍ਹਾਂ ਮੰਨਿਆ ਜਾ ਸਕਦਾ? ਜੇ ਚੌਥੇ ਥੰਮ ਨੂੰ ਖਤਮ ਕਰਤਾ ਫਿਰ ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਸੂਬਾ ਬਿਲਕੁਲ ਖਤਮ ਹੋ ਜਾਵੇਗਾ।
ਇਹ ਜਿਹੜਾ ਕਮੇਡੀਅਨ ਮੁੱਖ ਮੰਤਰੀ ਹੈ ਨਾ ਜੀ, ਜੋ ਅਰਵਿੰਦ ਕੇਜਰੀਵਾਲ ਇੱਕ ਸ਼ਾਤਰ ਆਦਮੀ ਹੈ ਬਹੁਤ ਜ਼ਿਆਦਾ, ਜਿਸ ਨੇ ਪੰਜਾਬ ਨੂੰ ਝੂਠੇ ਲਾਰੇ ਲਾ ਕੇ ਵੋਟਾਂ 'ਚ ਵੀ ਲੁੱਟਿਆ, ਪੈਸਾ ਵੀ ਇਹਨਾਂ ਨੇ ਲੁੱਟਿਆ। ਜੋ ਸ਼ਾਤਰ ਆਦਮੀ ਕਹਿੰਦਾ ਹੈਗਾ ਜਿਹੜਾ ਭਗਵੰਤ ਮਾਨ ਉਸ ਤਰ੍ਹਾਂ ਹੀ ਕਰਦਾ ਆ। ਅੱਜ ਡੈਮੋਕ੍ਰੇਸੀ ਦਾ ਕਤਲ ਦਿਨ ਦਿਹਾੜੇ ਹੋ ਰਿਹਾ। ਅਜੀਤ ਸਿੰਘ ਹਮਦਰਦ ਜੀ ਇੱਕ ਇਮਾਨਦਾਰ, ਸ਼ਰੀਫ ਤੇ ਨੇਕ ਇਨਸਾਨ ਆ। ਕਿੰਨੀ ਸੇਵਾ ਉਹਨਾਂ ਨੇ ਪੰਜਾਬ ਦੀ ਕਰੀ ਔਰ ਪੰਜਾਬ ਉਹਨਾਂ ਦੀ ਉਹਨਾਂ ਦੀ ਔਰ ਉਹਨਾਂ ਦੇ ਪਰਿਵਾਰ ਦੀ ਸੇਵਾ ਨੂੰ ਕਦੇ ਭੁਲਾ ਨਹੀਂ ਸਕਦੇ। ਪਰ ਮੈਂ ਸਮਝਦਾ ਕਿ ਉਹ ਐਡੇ ਯੋਧੇ ਆਦਮੀ ਆ, ਵੀ ਉਹਨਾਂ ਨੂੰ ਪਰਚੇ ਦਰਜ ਕਰਕੇ ਡਰਾਇਆ ਨਹੀਂ ਜਾ ਸਕਦਾ। ਸ਼੍ਰੋਮਣੀ ਅਕਾਲੀ ਦਲ ਬਿਲਕੁਲ ਉਹਨਾਂ ਦੇ ਡਟ ਕੇ ਖੜ੍ਹੀ ਹੈ ਉਹਨਾਂ ਦੇ ਨਾਲ ਅਤੇ ਉਹਨਾਂ ਦੀ ਹਰ ਲੜਾਈ 'ਚ ਸਾਥ ਦਿਓ।
ਲਾਸਟ ਸਵਾਲ ਆ, NK ਸ਼ਰਮਾ ਲਵੇ ਕਹਿੰਦੇ ਬਹੁਤ ਵੱਡੇ ਸਬੂਤ ਆਏ ਨੇ ਇੱਕ ਘੁਟਾਲੇ ਦੇ, ਕੀ ਸਬੂਤ ਨੇ, ਕਿਹੜਾ ਘੁਟਾਲਾ ਉਹ?
ਭਾਜੀ, ਬਿਜਲੀ ਬੋਰਡ ਨੂੰ ਇਹਨਾਂ ਨੇ ਨੰਗ ਕਰ ਦਿਆ, ਬੁਰੀ ਹਾਲਤ ਕਰਤੀ, ਪੈਸੇ ਇੰਨੀਆਂ ਠੱਗੀਆਂ ਵੱਜ ਰਹੀਆਂ। ਮੈਂ ਤੁਹਾਨੂੰ ਸਬੂਤਾਂ ਸਮੇਤ ਅੱਜ ਦਿਖਾਊਂਗਾ ਵੀ ਕਿਸ ਤਰ੍ਹਾਂ ਹਜ਼ਾਰਾਂ ਕਰੋੜ ਰੁਪਈਏ ਬਿਜਲੀ ਬੋਰਡ ਤੋਂ ਲੁੱਟ ਕੇ ਦਿੱਲੀ ਦੇ ਅੰਦਰ ਭੇਜੇ ਜਾ ਰਹੇ ਔਰ ਕੇਜਰੀਵਾਲ ਆਪਣੀ ਕੰਪੇਨ 'ਚ ਦੋ ਨੰਬਰ 'ਤੇ ਚੱਲ ਰਿਹਾ। ਸੋ ਅੱਜ ਮੈਂ ਸਾਢੇ ਨੌ ਵਜੇ ਉਹ ਘੁਟਾਲਾ ਉਜਾਗਰ ਕਰੂੰਗਾ।
ਆ ਬਿਲਕੁਲ NK ਸ਼ਰਮਾ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਕਹਿੰਦੇ ਵੱਡਾ ਘੁਟਾਲਾ ਜਿਹੜਾ ਪੰਜਾਬ ਦੇ ਵਿੱਚ ਹੋਇਆ ਅੱਜ ਉਜਾਗਰ ਕਰਨ ਜਾ ਰਹੇ ਨੇ, ਕਿਸ ਤਰ੍ਹਾਂ ਬਿਜਲੀ ਬੋਰਡ ਨੂੰ ਚੂਨਾ ਲਗਾਇਆ ਗਿਆ। ਕਹਿੰਦੇ ਉਹ ਅੱਜ ਸਾਢੇ ਨੌ ਵਜੇ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਪੋਤੜੇ ਨੇ ਜਿਹੜੇ ਆਮ ਪਾਰਟੀ ਸਰਕਾਰ ਦੇ ਖੋਲ੍ਹੇ ਜਾਣਗੇ।